ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਤੇਗ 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 ਤੇਗ।
ਫਤਿਹ।
ਪੰਥ ਕੀ, ਪੰਥ ਕੀ ਰਾਜ ਕਰੇਗਾ, ਰਾਜ ਕਰੇਗਾ, ਆਕੀ ਰਹੇ ਨਾ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਸ਼ਹੀਦੀ ਜੋੜ ਮੇਲਾ ਹੈ, ਇੱਥੇ ਸਾਰੇ ਆਪਣੇ ਬੱਚਿਆਂ ਨੂੰ ਲੈ ਕੇ ਆਇਆ ਕਰੋ, ਵਿਖਾਇਆ ਕਰੋ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ। ਆਉਣਾ ਚਾਹੀਦਾ, ਹਰ ਸਾਲ ਆਉਣਾ ਚਾਹੀਦਾ, ਵੱਧ ਚੜ੍ਹ ਕੇ ਆਉਣਾ ਚਾਹੀਦਾ। ਸਾਡੇ
ਸੰਗਤਾਂ ਜੀ ਹੌਲੀ ਹੌਲੀ ਬਥੇਰੀ ਜੁੜ ਰਹੀ ਹੈ ਜੀ, ਤੇ ਅੱਗੇ ਜੁੜੇਗੀ ਵੀ, ਅੱਗੇ ਹੋਰ ਜੈਕਾਰੇ ਲਾਵਾਂਗੇ ਤੇ
ਜੀ।
ਨਸ਼ਿਆਂ ਨੂੰ ਛੱਡੋ ਤੇ ਆਪਣੇ ਗੁਰੂਆਂ ਵੱਲ ਲੱਗੋ।
ਗੁਰੂ ਦੇ ਲੜ ਲੱਗੋ।
ਨਸ਼ਿਆਂ 'ਚ ਕੁਛ ਨਹੀਂ ਪਿਆ, ਨੇਕੀ ਕਰੋ, ਕਰਕੇ ਖਾਓ, ਮਿਹਨਤ ਕਰੋ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, ਰੋਜ਼ਾਨਾ ਟਾਈਮ ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ ਤੇ ਅੱਜ ਅਸੀਂ ਪਹੁੰਚੇ ਹਾਂ ਸ਼੍ਰੀ ਫਤਿਹਗੜ੍ਹ ਸਾਹਿਬ ਸ਼ਹੀਦ ਜੋੜ ਮੇਲ ਤੇ, ਤੇ ਉਰੇ ਇੱਕ ਜੱਥਾ ਪਹੁੰਚਿਆ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੁਸੀਂ ਜੱਥਾ ਲੈ ਕੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿੰਦੇ ਜੀ ਸ਼ਹੀਦੀ ਜੋੜ ਮੇਲਾ ਹੈ, ਇੱਥੇ ਸਾਰੇ ਆਪਣੇ ਬੱਚਿਆਂ ਨੂੰ ਲੈ ਕੇ ਆਇਆ ਕਰੋ, ਵਿਖਾਇਆ ਕਰੋ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ। ਆਉਣਾ ਚਾਹੀਦਾ, ਹਰ ਸਾਲ ਆਉਣਾ ਚਾਹੀਦਾ, ਵੱਧ ਚੜ੍ਹ ਕੇ ਆਉਣਾ ਚਾਹੀਦਾ, ਸੇਵਾ ਕਰਨੀ ਚਾਹੀਦੀ ਵੱਧ ਤੋਂ ਵੱਧ।
ਸੇਵਾ ਕਰਨੀ ਚਾਹੀਦੀ ਹੈ ਜੀ। ਹਾਂ, ਵੱਧ ਤੋਂ ਵੱਧ ਸੇਵਾ ਕਰਨੀ ਚਾਹੀਦੀ ਆ ਕੇ ਤੇ ਗੁਰੂ ਦਾ ਨਾਮ ਲੈਣਾ ਚਾਹੀਦਾ ਆ ਕੇ।
ਵਾਹਿਗੁਰੂ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ, ਨੀਵੀਂ ਮੱਤ ਲੈ ਕੇ ਚੱਲਣਾ ਚਾਹੀਦਾ। ਮਹਾਰਾਜ ਚੜ੍ਹਦੀਆਂ ਕਲਾ 'ਚ ਰੱਖੇ ਸਭ ਨੂੰ।
ਤੇ ਕਿੰਨੀ ਕੁ ਸੰਗਤ ਤੁਹਾਡੇ ਨਾਲ ਜੁੜ ਗਈ ਆ?
ਸਾਡੇ
ਸੰਗਤਾਂ ਜੀ ਹੌਲੀ ਹੌਲੀ ਬਥੇਰੀ ਜੁੜ ਰਹੀ ਹੈ ਜੀ, ਤੇ ਅੱਗੇ ਜੁੜੇਗੀ ਵੀ, ਅੱਗੇ ਹੋਰ ਜੈਕਾਰੇ ਲਾਵਾਂਗੇ ਤੇ।
ਜੀ। ਸਾਰਾ ਰਸਤਾ ਤੁਰ ਕੇ ਆਏ ਹੋ ਤੁਸੀਂ?
ਹਾਂਜੀ, ਤੁਰ ਕੇ ਆਏ ਆ ਜੀ।
ਓਕੇ, ਤੇ ਹੁਣ ਜੈਕਾਰਾ ਛੱਡ ਦੋਗੇ ਇੱਕ?
ਹਾਂਜੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਤੇਗ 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 ਤੇਗ।
ਫਤਿਹ।
ਪੰਥ ਕੀ, ਪੰਥ ਕੀ ਰਾਜ ਕਰੇਗਾ, ਰਾਜ ਕਰੇਗਾ, ਆਕੀ ਰਹੇ ਨਾ। ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇੱਕ ਜਾਂਦੇ ਜਾਂਦੇ ਨੌਜਵਾਨਾਂ ਨੂੰ ਸੁਨੇਹਾ ਦੇ ਦਿਓ ਪਲੀਜ਼।
ਸੁਨੇਹਾ ਇਹੀ ਹੈ ਕਿ ਨਸ਼ਿਆਂ ਨੂੰ ਛੱਡੋ ਤੇ ਆਪਣੇ ਗੁਰੂਆਂ ਵੱਲ ਲੱਗੋ।
ਤੇ ਗੁਰੂ ਦੇ ਲੜ ਲੱਗੋ।
ਨਸ਼ਿਆਂ 'ਚ ਕੁਛ ਨਹੀਂ ਪਿਆ, ਨੇਕੀ ਕਰੋ, ਕਰਕੇ ਖਾਓ, ਮਿਹਨਤ ਕਰੋ।
ਹਾਂਜੀ, ਤੇ ਗੁਰੂ ਦੇ ਲੜ ਲੱਗੋ, ਸੇਵਾ ਕਰੋ ਇੱਥੇ ਆ ਕੇ। ਬਸ ਜੀ।
ਧੰਨਵਾਦ ਬਹੁਤ ਬਹੁਤ, ਤੁਸੀਂ ਸਾਨੂੰ ਕੀਮਤੀ ਸਮਾਂ ਦਿੱਤਾ, ਬਹੁਤ thank you. ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, ਰੋਜ਼ਾਨਾ ਟਾਈਮ ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ ਤੇ ਅੱਜ ਅਸੀਂ ਪਹੁੰਚੇ ਹਾਂ ਸ਼੍ਰੀ ਫਤਿਹਗੜ੍ਹ ਸਾਹਿਬ ਸ਼ਹੀਦ ਜੋੜ ਮੇਲ ਤੇ, ਤੇ ਉਰੇ ਇੱਕ ਜੱਥਾ ਪਹੁੰਚਿਆ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੁਸੀਂ ਜੱਥਾ ਲੈ ਕੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿੰਦੇ ਜੀ ਸ਼ਹੀਦੀ ਜੋੜ ਮੇਲਾ ਹੈ, ਇੱਥੇ ਸਾਰੇ ਆਪਣੇ ਬੱਚਿਆਂ ਨੂੰ ਲੈ ਕੇ ਆਇਆ ਕਰੋ, ਵਿਖਾਇਆ ਕਰੋ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ। ਆਉਣਾ ਚਾਹੀਦਾ, ਹਰ ਸਾਲ ਆਉਣਾ ਚਾਹੀਦਾ, ਵੱਧ ਚੜ੍ਹ ਕੇ ਆਉਣਾ ਚਾਹੀਦਾ, ਸੇਵਾ ਕਰਨੀ ਚਾਹੀਦੀ ਵੱਧ ਤੋਂ ਵੱਧ।
ਸੇਵਾ ਕਰਨੀ ਚਾਹੀਦੀ ਹੈ ਜੀ। ਹਾਂ, ਵੱਧ ਤੋਂ ਵੱਧ ਸੇਵਾ ਕਰਨੀ ਚਾਹੀਦੀ ਆ ਕੇ ਤੇ ਗੁਰੂ ਦਾ ਨਾਮ ਲੈਣਾ ਚਾਹੀਦਾ ਆ ਕੇ।
ਵਾਹਿਗੁਰੂ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ, ਨੀਵੀਂ ਮੱਤ ਲੈ ਕੇ ਚੱਲਣਾ ਚਾਹੀਦਾ। ਮਹਾਰਾਜ ਚੜ੍ਹਦੀਆਂ ਕਲਾ 'ਚ ਰੱਖੇ ਸਭ ਨੂੰ।
ਤੇ ਕਿੰਨੀ ਕੁ ਸੰਗਤ ਤੁਹਾਡੇ ਨਾਲ ਜੁੜ ਗਈ ਆ?
ਸੰਗਤ ਤਾਂ ਜੀ ਹੌਲੀ ਹੌਲੀ ਬਥੇਰੀ ਜੁੜ ਰਹੀ ਹੈ ਜੀ, ਤੇ ਅੱਗੇ ਜੁੜੇਗੀ ਵੀ, ਅੱਗੇ ਹੋਰ ਜੈਕਾਰੇ ਲਾਵਾਂਗੇ ਤੇ।
ਸਾਰਾ ਰਸਤਾ ਤੁਰ ਕੇ ਆਏ ਹੋ ਤੁਸੀਂ?
ਹਾਂਜੀ, ਤੁਰ ਕੇ ਆਏ ਆ ਜੀ।
ਓਕੇ, ਤੇ ਹੁਣ ਜੈਕਾਰਾ ਛੱਡ ਦੋਗੇ ਇੱਕ?
ਹਾਂਜੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਤੇਗ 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 ਤੇਗ।
ਫਤਿਹ,
ਪੰਥ ਕੀ, ਪੰਥ ਕੀ ਰਾਜ ਕਰੇਗਾ, ਰਾਜ ਕਰੇਗਾ, ਆਕੀ ਰਹੇ ਨਾ। ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਇੱਕ ਜਾਂਦੇ ਜਾਂਦੇ ਨੌਜਵਾਨਾਂ ਨੂੰ ਸੁਨੇਹਾ ਦੇ ਦਿਓ ਪਲੀਜ਼।
ਸੁਨੇਹਾ ਇਹੀ ਹੈ ਕਿ ਨਸ਼ਿਆਂ ਨੂੰ ਛੱਡੋ ਤੇ ਆਪਣੇ ਗੁਰੂਆਂ ਵੱਲ ਲੱਗੋ।
ਤੇ ਗੁਰੂ ਦੇ ਲੜ ਲੱਗੋ।
ਨਸ਼ਿਆਂ 'ਚ ਕੁਛ ਨਹੀਂ ਪਿਆ, ਨੇਕੀ ਕਰੋ, ਕਰਕੇ ਖਾਓ, ਮਿਹਨਤ ਕਰੋ।
ਹਾਂਜੀ, ਤੇ ਗੁਰੂ ਦੇ ਲੜ ਲੱਗੋ, ਸੇਵਾ ਕਰੋ ਇੱਥੇ ਆ ਕੇ। ਬਸ ਜੀ।
ਧੰਨਵਾਦ ਬਹੁਤ ਬਹੁਤ, ਤੁਸੀਂ ਸਾਨੂੰ ਕੀਮਤੀ ਸਮਾਂ ਦਿੱਤਾ, ਬਹੁਤ thank you.